ਤੁਸੀਂ ਕਿੱਧਰ ਨੂੰ ਚੱਲੇ ਜੇ? ਤੁਸੀਂ ਕਿੱਧਰ ਤਿਆਰੀ ਖਿੱਚ ਲਈ? ਮੈਂ ਚੱਲਿਆ, ਪੱਠੇ ਕਿਹਨੇ ਪਾਉਣੇ? ਤੁਸੀਂ ਪਜਾਮਾ ਕੁੜਤਾ ਖਿੱਚਤਾ, ਤੁਹਾਨੂੰ ਜੋ ਪਤਾ ਹੈ ਮੈਂ ਕੱਪੜੇ
ਪੱਠੇ ਮੁੰਡੇ ਪਾਉਂਦੇ ਨੇ, ਬੁੱਢੇ ਨਹੀਂ ਪਾਉਂਦੇ।
ਮੈਂ ਤੇ ਜਾਣਾ ਕੰਮ।
ਆਹੋ। ਮਾਰ ਕੇ ਚਪੇੜ ਤੈਨੂੰ ਮੈਂ ਦੱਸ ਦੂੰਗਾ ਹੀ ਪਰ
ਯਾਰ, ਤੂੰ ਐਵੇਂ ਚਪੇੜ ਮਾਰ ਦੇਂਗਾ, ਤੂੰ ਕਰਾਟੇ।
ਮੈਂ ਬੋਲਾਂ ਬੁੱਢੇ ਬਾਰੇ?
ਤੇ ਮੈਂ ਜਾਣਾ ਵਾ, ਮੇਰੇ 100 ਕੰਮ ਕਾਰ ਹੈ।
100 ਕੰਮ ਕਾਰ।
ਮੈਨੂੰ ਵੇਖਿਆ ਨਹੀਂ ਵੀ ਬੈਲਟ ਮੈਂ ਕੱਸ ਦੇ ਨੂੰ ਉਸੇ ਵੇਲੇ ਪਾਖੇ ਚੋਂ ਲਿਆ।
ਬੈਲਟ ਤੇ ਕੱਸੇ, ਬੈਲਟ ਤੇਰੀ ਹੈ ਹੀ ਨਹੀਂ।
ਹੈਗੀ ਭਾਵੇਂ ਨਹੀਂ, ਲੈ ਲੂੰ ਮੈਂ।
ਸੇਵਾ ਪਾ ਲਾ।
ਲੈ ਲੂੰਗਾ।
ਸੇਵਾ ਪਾ ਲਾ, ਸਿੱਧੇ।
2 ਘੰਟੇ ਰੁਕ ਕੇ ਚੱਲ ਜਿਓ, ਪੱਠੇ ਪਾ ਦਿਓ।
ਨਹੀਂ, ਮੈਂ ਸੇਵਾ ਜਾਣਾ, ਮੈਂ ਨਹੀਂ ਰੁਕਣਾ।
ਕਿਹੜੀ ਸੇਵਾ?
ਗੋਇੰਦਵਾਲ ਸਾਹਿਬ।
ਜਾਣਾ ਤੁਸੀਂ ਹੋਰ ਕਿਤੇ ਆ, ਬਹਾਨਾ ਤੁਸੀਂ ਘਰੇ ਦੇ ਮਾਤਾ ਸਾਹਮਣੇ ਸੇਵਾ ਕਹੀ ਜਾਂਦੇ, ਹੁਣੇ ਗੇਟੋਂ ਬਾਹਰ ਤੁਸੀਂ ਕਿੱਥੇ ਚੈੱਕ ਕਰਨਾ?
ਤੂੰ ਚੈੱਕ ਕਰ ਲਈਂ ਮੈਨੂੰ। ਆ ਮਗਰ ਆ ਜਾ ਮੇਰੇ।
ਮੈਂ ਵਿਹਲਾ ਨਹੀਂ ਤੁਹਾਨੂੰ ਚੈੱਕ ਕਰਾਂ।
ਬੰਦੇ ਡੀਕਣ ਡਏ ਸੇਵਾ ਮੈਂ ਉੱਥੇ ਜਾਣਾ, ਤੂੰ ਵਿਹਲੜ ਆ, ਆ ਨਾਲ ਦੋ ਤਿੰਨ ਆ ਲਈ ਫਿਰਦਾ ਵਿਹਲੜ।
ਦੋ ਦਿਨ ਨਹੀਂ ਚੈੱਕ ਕੀਤਾ ਤੇ
ਦੁੱਕੇ ਦਾ ਕੰਮ ਨਹੀਂ ਕਰਦੇ।
ਮੇਰੇ ਨਾਲ ਦੇ ਉਂਝ ਹੀ ਕੰਮ ਕਾਰ ਵਾਲੇ ਆ।
ਕਿਹੜੇ ਆ?
ਠੀਕ ਹੈ।
ਆ।
ਕਿਹੜੇ? ਕੰਮ ਕਾਰ ਵਾਲੇ ਨਹੀਂ?
ਆ ਮੂੰਹ ਵੇਖਿਆ ਨਾ ਕਿੱਦਾਂ ਚਿੱਬੜ ਵਰਗਾ ਮੂੰਹ ਇਹਦਾ।
ਲੈ, ਅੱਛਾ, ਤਾਂ ਹੀ ਬੜਾ ਪਤਾ ਤੇ ਚੱਬ ਕੇ ਵੇਖਿਆ।
ਦੂਰੋਂ ਦੇ ਪੈਂਦੇ ਕੰਮ। ਇਹ ਹੱਥ ਵਿਖਾਉਣਾ ਭਲਾ ਕਿੱਦਾਂ ਦੇ ਗੱਲ।
ਕਿੱਦਾਂ ਦੇ?
ਹੱਥ ਚਿੱਟੇ ਮੇਰੇ ਹੱਥ ਕੱਢੇ ਇਹਨਾਂ ਨੇ।
ਕਿੰਨਾ ਦੇ ਹੋਰ?
ਇਹ ਦੁੱਕੇ ਦਾ ਰੋਟੀਓਂ ਮਹਿੰਗੇ ਆ ਬੰਦੇ।
ਕਾਲੇ ਤੇਲ ਚ ਪਾ ਲੈਣਾ ਹੱਥ।
ਕੰਮ ਕਰਨਾ ਇਹਨੇ, ਕੰਮ ਇਹਦਾ ਕੀ ਭਾਰ ਥੰਮਿਆ ਵਾ?
ਯਾਰ, ਗੱਲ ਹੈ। ਕਿਹਨਾਂ ਨੇ?
ਇਹਨਾਂ ਨੇ।
ਇਹ ਤੁਹਾਨੂੰ ਪਤਾ ਕਿੰਨਾ ਕੰਮ ਕਰਦੇ?
ਬੜਾ ਬੜਾ ਕਿ ਇਹ ਫੋਰਮੈਨ ਆ।
ਉਹ ਮੇਰੇ ਨਾਲ ਦੇ ਨੂੰ ਮਾੜਾ ਨਾ ਬੋਲ।
ਮੈਨੂੰ ਪਤਾ।
ਮੈਨੂੰ ਜੋ ਮਰਜ਼ੀ ਕਰੇ, ਮੇਰੇ ਨਾਲ ਵਾਲਿਆਂ ਨੂੰ ਮਾੜਾ ਨਹੀਂ ਬੋਲਣਾ। ਠੀਕ ਆ।
ਮੈਂ ਇੱਥੋਂ ਭਜਾਉਣਾ ਵੀ ਆ।
ਯਾਰੀਆਂ ਯਾਰ, ਸਿਰ ਤੇ ਸਿਰ ਦਾ ਦਿਆਂਗੇ, ਸਿਰ ਦੇ ਦਿਆਂਗੇ ਯਾਰੀਆਂ ਖਾਤਰ।
3200 ਤੇਰਾ ਯਾਰ ਹਾਂ, ਬਹੁਤ ਤੂੰ ਹੈਗਾ।